ਸੀਨੀਅਰ ਕਾਂਗਰਸੀ ਆਗੂ ਇਕਬਾਲ ਸਿੰਘ ਬਬਲੀ ਢਿੱਲੋਂ, ਜੋ ਕਿ ਸਾਬਕਾ ਮੰਤਰੀ ਹਰਮਿੰਦਰ ਸਿੰਘ ਜੱਸੀ ਦੇ ਨਜ਼ਦੀਕੀ ਜਾਣੇ ਜਾਂਦੇ ਹਨ, ਅੱਜ ਆਪਣੇ ਸੈਂਕੜੇ ਸਾਥੀਆਂ ਦੇ ਨਾਲ ਸ਼੍ਰੋਮਣੀ ਅਕਾਲੀ ਦਲ ਵਿੱਚ ਸ਼ਾਮਲ ਹੋਏ ਹਨ। ਇਕਬਾਲ ਸਿੰਘ ਬਬਲੀ ਅਤੇ ਉਹਨਾਂ ਦੇ ਸਾਥੀਆਂ ਨੂੰ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਅਤੇ ਕੇਂਦਰੀ ਵਜ਼ੀਰ ਹਰਸਿਮਰਤ ਕੌਰ ਬਾਦਲ ਵੱਲੋਂ ਸਰੋਪਾਉ ਪਾ ਕੇ ਪਾਰਟੀ ਵਿੱਚ ਸ਼ਾਮਲ ਕੀਤਾ ਗਿਆ। ਇਸ ਮੌਕੇ ਤੇ ਸੁਖਬੀਰ ਸਿੰਘ ਬਾਦਲ ਨੇ ਬਬਲੀ ਢਿੱਲੋਂ ਨੂੰ ਆਪਣਾ ਛੋਟਾ ਭਰਾ ਦੱਸਦਿਆਂ ਕਿਹਾ ਕਿ ਪਾਰਟੀ ਅੰਦਰ ਉਹਨਾਂ ਨੂੰ ਬਣਦਾ ਮਾਣ ਸਨਮਾਨ ਦਿੱਤਾ ਜਾਵੇਗਾ।
ਕਿਸੇ ਦਾ ਜਾਣ ਦਾ ਕੋਈ ਹੁੰਦਾ ਨਹੀਂ। ਚਾਰ ਗਏ ਆ, ਲੱਖਾਂ ਆ ਗਏ। ਮੈਂ ਤੁਹਾਨੂੰ ਦੱਸਾਂ, ਹਰ ਕਿਸੇ ਦੀ ਜੇਬ 'ਚ ਕੋਈ ਵੋਟ ਨਹੀਂ। ਕੌਣ? ਮੈਂ ਇੰਨਾ ਹੀ ਕਹਿਣਾ ਚਾਹਣਾ, ਕੋਈ ਨਾ ਸਮਝੇ ਮੇਰੇ ਬਗੈਰ ਬਹੁਤ
ਸਾਹਿਬ, ਇੱਕ ਪਹਿਲਾਂ ਉਹਨਾਂ ਬਾਰੇ ਜਿਹੜੇ ਕੌਂਸਲਰ ਗਏ ਅੱਜ, ਉਹਨਾਂ ਬਾਰੇ ਪਹਿਲਾਂ ਵੀ ਚਰਚਾ ਚੱਲਦੀ ਰਹੀ ਹੈਗੀ ਹੈ ਕਿ ਉਹਨਾਂ ਨੇ ਚੋਣਾਂ ਦੌਰਾਨ ਮੰਤਰੀ ਨਾਲ ਮੀਟਿੰਗ ਕੀਤੀ ਹੈ, ਉਹਨਾਂ ਦੇ ਕਾਰਨ ਜਿਹੜਾ ਸ਼ਹਿਰ ਦੇ ਵਿੱਚੋਂ ਅਕਾਲੀ ਦਲ ਵੋਟ ਘਟਦਾ ਰਿਹਾ ਹੈ।
ਕਿ
ਇਹ ਤੁਹਾਡੇ
ਸੀ ਗੱਲ ਸਵਾਲ ਤੁਸੀਂ ਪੁੱਛ ਰਹੇ ਹੋ, ਤੁਸੀਂ ਉਹਦਾ ਜਵਾਬ ਮੇਰਾ ਜਵਾਬ ਵੀ ਦੇਈ ਜਾਂਦੇ ਹੋ, ਤੇ ਇਸ ਕਰਕੇ ਮੈਂ ਇਹਦੇ ਬਾਰੇ ਕੁਝ ਕਹਿ ਨਹੀਂ ਚਾਹੁੰਦਾ ਸੀ। ਮੈਂ ਇੰਨਾ ਕਹਿਣਾ ਚਾਹੁੰਦਾ, ਕੋਈ ਵੀ ਬੰਦਾ ਜਿਹਨੇ 10 ਸਾਲ ਐਸ਼ ਕੀਤੀ ਹੈ, ਇਸ ਸਾਲ ਜੇ ਕਹੂਗਾ ਮੈਂ ਛੱਡ ਕੇ ਜਾਣਾ ਹੈ, ਉਸ ਬੰਦੇ ਬਾਰੇ ਮੈਂ ਤੁਹਾਨੂੰ ਆਪ ਕਹਿਣ ਦੀ ਲੋੜ ਨਹੀਂ।
ਸੁਖਬੀਰ ਜੀ, ਇੱਕ ਤੁਹਾਡੇ 2019 ਦਾ ਇਲੈਕਸ਼ਨ ਆ ਰਿਹਾ, ਕਾਂਗਰਸ ਕੋਲ ਕੋਈ ਕੈਂਡੀਡੇਟ ਹੈ ਨਹੀਂ।
ਯਾਰ, ਕਾਂਗਰਸ ਕੋਲੇ ਤੁਸੀਂ ਪੰਜਾਬ ਦੇਖੋ ਕਿਹੋ ਜਿਹਾ ਨਜ਼ਾਰਾ ਆਉਂਦਾ ਕਾਂਗਰਸ ਨੂੰ, ਪਤਾ ਲੱਗੂ
ਸੁਖਬੀਰ ਜੀ, ਅੱਜ ਜਿਹੜੀ ਇਹ ਰੈਲੀ ਹੋਈ ਹੈ ਇਕਬਾਲ ਢਿੱਲੋਂ ਨੂੰ ਜੁਆਇਨ ਕਰਾਉਣ ਦੀ, ਇੱਥੇ ਤੁਹਾਡੇ ਤੋਂ ਪਹਿਲਾਂ ਵੀ ਸਾਰੀਆਂ ਸਪੀਚ ਦੇ ਵਿੱਚ ਇੱਕੋ ਗੱਲ ਕਹੀ ਹੈ, ਹਰਸਿਮਰਤ ਕੌਰ ਬਾਦਲ ਨੂੰ ਅਗਲੀ ਵਾਰੀ ਫੇਰ ਜਿਤਾ ਕੇ ਅਸੀਂ ਪਾਰਲੀਮੈਂਟ 'ਚ ਭੇਜਾਂਗੇ।
ਸੀ। ਮੈਂ ਤੁਹਾਨੂੰ ਕੱਲ ਵੀ ਕਹਿਤਾ ਸੀ, ਪਿੱਛੇ ਵੀ ਪ੍ਰੈਸ ਕਾਨਫਰੰਸ ਕੀਤਾ, ਜਦੋਂ ਤੱਕ ਸਾਡੀ ਕੋਰ ਕਮੇਟੀ ਫੈਸਲਾ ਨਹੀਂ ਕਰਦੀ, ਕੋਈ ਕੈਂਡੀਡੇਟ ਨਹੀਂ ਲਾਣਾ।
ਅੱਜ ਫਿਰੋਜ਼ਪੁਰ ਦੇ ਵਿੱਚ ਓਥ ਟੇਕਿੰਗ ਸੈਰੇਮਨੀ ਸੀ ਸਰਪੰਚ ਤੇ ਪੰਚ ਦੀ। ਉੱਥੋਂ ਕੁਲਬੀਰ ਜੀਰਾ ਜਿਹੜੇ ਕਾਂਗਰਸ ਦੇ ਐਮਐਲਏ, ਉਹਨਾਂ ਨੇ ਸਟੇਜ ਦੇ ਉੱਤੋਂ ਜੰਪ ਕਰਕੇ ਕਹਿਤਾ ਕਿ ਇੱਥੇ ਪੰਜਾਬ ਦੇ ਵਿੱਚ captain Amarinder Singh drug free Punjab ਦੀ ਗੱਲ ਕਰਦਾ, ਪਰ ਆਈਜੀ ਜਿਹੜਾ ਸਾਡਾ ਜ਼ੋਨਲ ਹੈ ਉਹ ਆਪ ਨਸ਼ੇੜੀਆਂ ਨਾਲ ਮਿਲਿਆ ਹੋਇਆ ਤੇ ਐਫਆਈਆਰ ਕੈਂਸਲ ਵੀ ਕਰਦਾ ਤੇ ਨਕਲੀ ਦਰਜ ਵੀ ਕਰਦਾ। ਸ਼ਾਇਦ ਇਸ ਆਈਜੀ ਬਾਰੇ ਤੁਸੀਂ ਵੀ ਕੁਝ ਬੋਲੇ ਸੀ, ਕੋਈ ਤੁਹਾਡਾ ਪ੍ਰਤੀਕਰਮ ਹੈ?
ਮੈਂ ਤੁਹਾਨੂੰ ਇੱਕ ਗੱਲ ਦੱਸਾਂ, ਆਈਜੀ ਬਾਰੇ ਬੋਲਿਆ ਸੀ, ਪਰ ਮੈਂ ਤੁਹਾਨੂੰ ਤਾਂ ਸਭ ਤੋਂ ਵੱਡਾ ਡਰੱਗ ਸਮਗਲਰ ਜੇ ਹੈ, ਜੋ ਪ੍ਰੋਵਾਈਡ ਕਰਦਾ ਹੈ, ਉਹ ਜੀਰਾ ਆਪ ਹੈ। ਮੈਨੂੰ ਲੱਗਦਾ ਕਿਤੇ ਆ ਨਾ ਹੋਏ ਨਾ ਕਿ ਉਹਦੇ ਬੰਦੇ ਨੂੰ ਫੜ ਲਿਆ ਹੋਵੇ ਤੇ ਆਈਜੀ ਤੇ ਗੁੱਸਾ ਕਰਦਾ ਹੋਵੇ, ਕਿਉਂਕਿ ਜੋ ਉੱਥੇ ਜੀਰਾ ਮੈਂ ਪਤਾ ਕੀਤਾ ਹੈ, ਜੋ ਕੁਲਦੀਪ ਜੀਰੇ ਨੇ ਗੰਦ ਪਾਇਆ ਉੱਥੇ, ਜੋ ਉਹਨਾਂ ਨੇ ਲੁੱਟ ਖੋਹ ਕਰਦਾ, ਜੋ ਡਰੱਗਸ, ਰੇਤਾ ਬਜਰੀ, ਡਰੱਗਸ ਦੀ ਸਮਗਲਿੰਗ ਕਰਾਉਂਦਾ ਹੈ, ਮੈਨੂੰ ਲੱਗਦਾ ਕਿ ਕਿਤੇ ਕਹਾਣੀ ਉਲਟੀ ਨਾ ਹੋਵੇ।
ਸੁਖਬੀਰ ਜੀ, ਕਰਤਾਰਪੁਰ ਕੋਰੀਡੋਰ ਤੇ ਪੰਜਾਬ ਸਰਕਾਰ ਨੇ ਕਿਹਾ ਕਿ ਸੈਂਟਰਲ ਗਵਰਨਮੈਂਟ ਨੇ ਜਿਹੜਾ ਰੋਡ ਅਲਾਈਨਮੈਂਟ ਹੈਗਾ ਪ੍ਰਪੋਜ਼, ਉਹਨੂੰ ਹਰੀ ਝੰਡੀ ਨਹੀਂ ਦਿੱਤੀ ਹੈ, ਇਸ ਕਰਕੇ ਲੈਂਡ ਐਕੁਜੀਸ਼ਨ ਨਹੀਂ ਹੋ ਰਹੀ ਹੈ।
ਕਿੰਨੇ ਨਹੀਂ ਹਰੀ ਝੰਡੀ ਦਿੱਤੀ?
ਸੈਂਟਰਲ ਗਵਰਨਮੈਂਟ ਨੇ।
ਪਹਿਲੀ ਗੱਲ ਮੈਂ ਤੁਹਾਨੂੰ ਇੱਕ ਗੱਲ ਦੱਸਾਂ, 12 12 18 ਨੂੰ ਮੀਟਿੰਗ ਹੋਈ ਹੈ, ਫਰਮ ਲਾਤੀ ਸੀ। ਵਿਦਇਨ 15 ਕੰਸਲਟੈਂਟਸ ਨੇ ਅਲਾਈਨਮੈਂਟਸ ਦੀ ਆਪਸ਼ਨਸ ਦੇਤੀ, ਤਿੰਨ ਅਲਾਈਨਮੈਂਟਸ ਆਪਸ਼ਨ ਬਣਾਤੀਆਂ, ਨਕਸ਼ੇ ਬਣਾਤੇ। ਫਿਰ 12 12 ਤਰੀਕ ਨੂੰ, ਪਿਛਲੇ ਮਹੀਨੇ ਦੀ 12 ਤਰੀਕ ਨੂੰ, ਇੱਕ ਮਹੀਨੇ ਪਹਿਲੇ ਹੀ Home Secretary Government of India ਦੇ ਥੱਲੇ ਮੀਟਿੰਗ ਹੋਈ, ਜਿੱਥੇ ਲੋਕਲ ਐਮਐਲਏ ਸੁੱਖੀ ਰੰਧਾਵਾ ਪ੍ਰੈਜ਼ੈਂਟ ਸੀ ਤੇ ਸਾਰੇ ਜਿੰਨੇ ਆਈਬੀ ਦੇ, ਆਰਮੀ ਦੇ, ਡਿਫੈਂਸ ਦੇ, ਇਹ ਸਾਰੇ ਟੀਮਾਂ ਉੱਥੇ ਸੀ। ਉਹਨਾਂ ਨੇ ਤਿੰਨੇ ਅਲਾਈਨਮੈਂਟਾਂ ਚੋਂ ਇੱਕ ਅਲਾਈਨਮੈਂਟ ਚੂਜ਼ ਕਰਤੀ। ਜਿਹੜੀ ਅਲਾਈਨਮੈਂਟ ਚੂਜ਼ ਕੀਤੀ ਹੈ, ਜਿਹੜੀ ਅਲਾਈਨਮੈਂਟ ਚੂਜ਼ ਕੀਤੀ ਹੈ, ਉਸ ਅਲਾਈਨਮੈਂਟ ਨੂੰ ਨੈਸ਼ਨਲ ਹਾਈਵੇ ਨੇ ਨੈਸ਼ਨਲ ਹਾਈਵੇ ਡਿਕਲੇਅਰ ਕਰਤਾ। ਪਰ ਅਫਸੋਸ ਹੈ, ਜਿਹੜੀ 12 12 ਨੂੰ ਮੀਟਿੰਗ ਪੰਜਾਬ ਗਵਰਨਮੈਂਟ ਦੇ ਥੱਲੇ ਹੋਈ ਸੀ, ਉਹਦੇ ਮਿੰਟਸ ਬਣਾ ਕੇ ਕੱਲੇ ਇਸ ਮਹੀਨੇ ਭੇਜੇ ਹੈ। ਜਿਹੜੀ ਹੈ ਉਹ ਮਿੰਟਸ ਜੋ ਪਹੁੰਚ ਗਏ ਹੈ, ਦੀ ਪਲੈਨਿੰਗ ਕਰਕੇ ਪ੍ਰੋਸੈਸ ਸ਼ੁਰੂ ਕਰ ਦਿੱਤਾ ਲੈਂਡ ਐਕੁਜੀਸ਼ਨ ਦਾ। ਉਹ ਪ੍ਰੋਸੈਸ ਇਹ ਜਿਹੜੀ ਨਾ ਸਾਰਾ ਇਮੀਡੀਏਟਲੀ ਗਵਰਨਮੈਂਟ ਆਫ ਇੰਡੀਆ ਦਊਗੀ। ਜਿੰਨੀ ਸਪੀਡ ਨਾਲ ਜੇ ਗਵਰਨਮੈਂਟ ਆਫ ਇੰਡੀਆ 4 ਹਫ਼ਤਿਆਂ ਦੇ ਅੰਦਰ ਕੰਸਲਟੈਂਟ ਲਾ ਕੇ, ਅਲਾਈਨਮੈਂਟ ਕਰਾ ਕੇ ਸਾਰਾ ਕੁਝ ਕਰ ਸਕਦੀ ਹੈ, ਆ ਕਾਗਜ਼ੀ ਮਿੰਟ ਨਹੀਂ ਇੱਕ ਮਹੀਨਾ ਲੱਗਦਾ ਇਹਨਾਂ ਨੂੰ ਮਿੰਟ।